ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਨੂੰ ਰੋਕਣ ਲਈ, ਉਸ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ, ਅੱਜ ਦੀ ਨਵੀਂ ਯੰਗ ਜਨਰੇਸ਼ਨ ਨੂੰ ਸੰਬੋਧਿਤ ਕਰਨ ਲਈ ਸਰਦਾਰ ਸੁਖਵੰਤ ਸਿੰਘ ਗਿੱਲ ਡੀਆਈਜੀ ਉਚੇਚੇ ਤੌਰ ਤੇ ਬਰਨਾਲਾ ਦੇ ਬਾਬਾ ਗਾਂਧਾ ਸਕੂਲ ਦੇ ਆਡੀਟੋਰੀਅਮ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਵਿਦਿਆਰਥੀਆਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਪੰਜਾਬ ਚੋਂ ਨਸ਼ੇ ਦਾ ਕੋਹੜ, ਚਿੱਟੇ ਦਾ ਕੋਹੜ, ਕਿਸੇ ਵੀ ਪ੍ਰਕਾਰ ਦੇ ਨਸ਼ੇ ਦਾ ਕੋਹੜ ਖਤਮ ਕਰਕੇ ਪੰਜਾਬ ਨੂੰ ਮੁੜ ਤੋਂ ਸੋਨੇ ਦੀ ਚਿੜੀ ਬਣਾਉਣ ਦਾ ਖੁਆਬ ਜੋ ਪੰਜਾਬ ਸਰਕਾਰ ਨੇ ਅਤੇ ਪੰਜਾਬ ਦੇ ਹਰ ਇੱਕ ਇਨਸਾਨ ਨੇ ਵੇਖਿਆ ਹੈ, ਉਸ ਨੂੰ ਬਹੁਤ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਯੁੱਧ ਨਸ਼ਿਆਂ ਵਿਰੁੱਧ ਲਈ ਇੱਕ ਨਾਟਕ ਵੀ ਰਚਾਇਆ ਗਿਆ। ਇੱਕ ਨਾਟਕ ਵਿਦਿਆਰਥੀਆਂ ਦੇ ਰੂਬਰੂ ਕੀਤਾ ਗਿਆ, ਜਿਸ ਨਾਟਕ ਦਾ ਮੁੱਖ ਮਕਸਦ ਸੀ ਕਿ ਬੱਚਿਆਂ ਨੂੰ ਤੇ ਵਿਦਿਆਰਥੀਆਂ ਨੂੰ ਸੇਧ ਦੇਣਾ। ਆਓ ਦਿਖਾਉਂਦੇ ਹਾਂ ਬਰਨਾਲਾ ਤੋਂ ਮਨਿੰਦਰ ਸਿੰਘ ਦੀ ਖਾਸ ਰਿਪੋਰਟ।
ਸਕੂਲ ਦੇ ਵਿੱਚ ਉਹ ਨਾਟਕ ਕਰਾਇਆ ਗਿਆ, ਕਿਵੇਂ ਜੋ ਅੱਗੇ ਦੀ ਮੁਹਿੰਮ ਆ ਜੋ ਨਸ਼ਾ ਦੇ ਕੀਤੀ ਜਾਵੇ?
ਦੇਖੋ ਜੀ, ਜਿਵੇਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਵੀ ਇਹ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਇਹਦੀ ਮੁਹਿੰਮ ਜਿਹੜੀ ਹੈਗੀ ਆ, ਜਦੋਂ ਦੀ ਇਹ ਸਰਕਾਰ ਬਣੀ ਹੈਗੀ ਆ ਉਦੋਂ ਦਾ ਇਹ ਚੱਲ ਰਿਹਾ, ਪਰ ਇਹ ਕੁਝ ਮਹੀਨਿਆਂ 'ਚ ਇਹ ਤੇਜ਼ੀ ਕਾਫੀ ਫੜ ਗਿਆ ਹੈਗਾ। ਤੇ ਇਹਦੇ 'ਚ ਅੱਜ ਬਾਬਾ ਗੰਡਾ ਸਿੰਘ ਸਕੂਲ ਦੇ ਵਿੱਚ ਇੱਥੇ ਮੈਂ ਬਰਨਾਲੇ ਆਇਆ ਹੈ ਤੇ ਦੋ ਤੁਸੀਂ ਸਕਿੱਟ ਵੀ ਦੇਖੀ ਹੈ, ਜਿਹੜਾ ਨਸ਼ਿਆਂ ਦੇ ਵਿੱਚ ਬੱਚਿਆਂ ਨੇ ਕਿਵੇਂ ਦੱਸਿਆ ਵੀ ਇਹ ਨਸ਼ਾ ਜਿਹੜਾ ਹੈਗਾ ਕਿਸੇ ਦਾ ਜਿਹੜਾ ਘਰ ਹੈਗਾ ਉਹ ਕਿਵੇਂ ਤਬਾਹ ਕਰਦਾ ਹੈਗਾ। ਅੱਜ ਤਾਈਂ ਕਿਸੇ ਵੀ ਕਿਸੇ ਭਲਾ ਨਹੀਂ ਕੀਤੇ ਇਸ ਨਸ਼ੇ ਦੇ ਸੇਵਨ ਦੇ ਨਾਲ। ਤੇ ਮਾਨਯੋਗ ਕਹਿੰਦੇ ਮਤਲਬ ਸੀਐਮ ਸਾਹਿਬ ਦਾ ਔਰ ਡੀਜੀ ਪੰਜਾਬ ਦਾ ਸ਼੍ਰੀ ਗੌਰਵ ਯਾਦਵ ਦਾ ਇਹ ਸੁਪਨਾ ਹੈ ਕਿ ਇਹ ਜਿਹੜਾ ਪੰਜਾਬ ਹੈਗਾ ਅਸੀਂ ਇਹਨੂੰ ਨਸ਼ੇ ਤੋਂ ਮੁਕਤ ਕਰਨਾ ਹੈਗਾ। ਇਹ ਜਿਹੜਾ ਯੁੱਧ ਨਸ਼ਾ ਵਿਰੁੱਧ, ਡਰੱਗਸ ਅਗੇਂਸਟ ਵਾਰ ਹੈਗੀ ਹੈ, ਮੈਨੂੰ ਉਮੀਦ ਹੈਗੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜਲਦੀ ਇਹ ਜੜ੍ਹੋਂ ਅਸੀਂ ਖਤਮ ਕਰ ਦਾਂਗੇ। ਤੇ ਇਕੱਲਾ ਇਕੱਲਾ ਅਫਸਰ ਇਸ ਕੰਮ ਤੇ ਦਿਨ ਪਰ ਰਾਤ ਕਹਿੰਦੇ ਲੱਗਿਆ ਹੋਇਆ। ਤੁਸੀਂ ਦੇਖਿਆ ਹੋਣਾ ਕਿ ਚਾਹੇ ਉਹ ਛੋਟਾ ਕਹਿੰਦੇ ਬੰਦਾ ਹੈ, ਚਾਹੇ ਵੱਡਾ ਬੰਦਾ, ਕਿਸੇ ਨੂੰ ਵੀ ਕੋਈ ਬਖਸ਼ਿਆ ਨਹੀਂ ਜਾਊਗਾ।
ਸਰ, ਕਾਫੀ ਇਨਪੁਟ ਮਿਲਦੇ ਆ ਕਿ ਲੱਗਦਾ ਵੀ ਕਾਫੀ ਹੱਦ ਤੱਕ ਹੈ ਜੋ ਠੱਲ੍ਹ ਪਈ ਹੈ?
ਮੈਨੂੰ ਲੱਗਦਾ ਕਿ 70-80% ਜਿਹੜਾ ਹੈਗਾ ਇਹ ਜਿਹੜਾ ਹੈਗਾ ਠੱਲ੍ਹ ਪੈ ਗਈ ਹੈਗੀ ਆ। ਬਾਕੀ ਜਿਹੜਾ ਰਹਿ ਗਿਆ ਹੈਗਾ ਉਹ ਅਸੀਂ ਕਹਿੰਦੇ ਇਸ ਤੇ ਕਰ ਰਹੇ ਹੈਗੇ, ਪਰ ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਮੈਂ ਤੁਹਾਨੂੰ ਇੰਸ਼ੋਰ ਦਿੰਦਾ ਹੈਗਾ, ਪੂਰੇ ਪੰਜਾਬ ਵਾਸੀਆਂ ਨੂੰ ਵੀ ਮੈਂ ਦੱਸੂੰਗਾ ਵੀ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਅਸੀਂ ਜੜ੍ਹੋਂ ਖਤਮ ਕਰਕੇ ਰਵਾਂਗੇ। ਜਿਵੇਂ ਪਹਿਲਾਂ ਸੀਐਮ ਸਾਹਿਬ ਦਾ ਵਿਜ਼ਨ ਹੈਗਾ ਵੀ ਇਹ ਜਿਹੜਾ ਪੰਜਾਬ ਹੈਗਾ ਰੰਗਲਾ ਪੰਜਾਬ ਤੁਹਾਡੇ ਸਾਹਮਣੇ ਜਿਹੜਾ ਹੈਗਾ ਇੱਥੇ ਦੇਖਣ ਨੂੰ ਮਿਲੂਗਾ।
2027 ਤੋਂ ਪਹਿਲਾਂ ਨਸ਼ਾ ਮੁਕਤ ਪੂਰੀ ਪੰਜਾਬ ਜਿਵੇਂ
ਮੈਨੂੰ 100% ਉਮੀਦ ਹੈ ਜੀ। ਦੇਖੋ ਕਿ ਅਸੀਂ ਆਪਦੇ ਵੱਲੋਂ ਪੂਰੇ ਐਫਰਟਸ ਕਰ ਰਹੇ ਹਾਂ ਜੀ, ਕੋਈ ਐਫਰਟ 'ਚ ਕਿਤੇ ਢਿੱਲ ਨਹੀਂ ਹੈਗੀ। ਸਾਡੇ ਡੀਜੀ ਸਾਹਿਬ ਕਹਿੰਦੇ ਦਿਨ ਪਰ ਰਾਤ ਇਸੇ ਕੰਮ ਤੇ ਕਹਿੰਦੇ ਮਤਲਬ ਲੱਗੇ ਹੋਏ ਵੀ ਜਿਹੜਾ ਨਸ਼ਾ ਹੈਗਾ ਇਹ ਜੜ੍ਹੋਂ ਕਹਿੰਦੇ ਖਤਮ ਕਰ ਦੇਣਾ ਇਹਨੂੰ।
ਸਰ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਮੁਹਿੰਮ ਤਹਿਤ ਬੁਲਡੋਜ਼ਰ ਕਾਰਵਾਈ ਹੋਈ ਹੈ।
ਤੇ ਉਹਦੇ ਬਾਰੇ ਮੈਨੂੰ ਉਹਦੇ ਬਾਰੇ ਨਹੀਂ ਕੋਈ ਗਿਆਨ ਕਹਿੰਦਾ।
ਸਰ, ਬੱਸ ਸਟੈਂਡ ਚੌਂਕੀ ਇੰਚਾਰਜ ਵੱਲੋਂ ਲਗਾਤਾਰ
ਇਹ ਸਬ ਜੁਡਾਈਸ ਮੈਟਰ ਹੈ ਕਿ ਮੈਨੂੰ ਨਹੀਂ ਪਤਾ।
ਸਰ, ਬੱਸ ਸਟੈਂਡ ਚੌਂਕੀ ਇੰਚਾਰਜ ਵੱਲੋਂ ਲਗਾਤਾਰ ਨਸ਼ੇ ਨੂੰ ਠੱਲ੍ਹ ਪਾਉਣ ਲਈ ਦੋ ਮੁਲਾਜ਼ਮ ਲਗਾਏ ਗਏ ਆ, ਇਹਨੂੰ ਕਿਵੇਂ ਦੇਖਦੇ ਹੋ ਜੀ?
ਕਿਵੇਂ ਜੀ?
ਸਰ, ਚੌਂਕੀ ਇੰਚਾਰਜ ਬੱਸ ਸਟੈਂਡ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਲਈ ਦੋ ਮੁਲਾਜ਼ਮ ਲਗਾਏ ਗਏ ਉੱਥੇ, ਕਿਤੇ ਸੈਂਸੀ ਬਸਤੀ ਆ, ਤੇ ਲੱਗਦਾ ਹੋਰ ਪਾਸੇ ਵੀ ਲਾਉਣੇ ਚਾਹੀਦੇ ਆ ਜੀ।
ਉਹ ਐਸਐਸਪੀ ਸਾਹਿਬ ਦੱਸਣ।
ਬਾਅਦ ਚ ਦੱਸ ਦਿੰਦੇ ਤੁਹਾਨੂੰ।